ਹਰੀਸ਼ ਕੁਮਾਰ ਨਾਂ ਦਾ ਕਾਰਪੋਰੇਸ਼ਨ 'ਚ ਮੁਲਾਜ਼ਮ ਹੈਗਾ, ਆਪਣੇ ਆਪ ਨੂੰ ਕਲਰਕ ਦੱਸਦਾ ਹੈਗਾ। ਉਹ ਇਹਨਾਂ ਨੇ ਕੋਈ TS farm ਲੈਣਾ ਸੀਗਾ। ਇਹਨੇ ਫਿਰ ਇਹਨੂੰ ਅਪਰੋਚ ਕੀਤੀ, ਇਹ ਕਹਿੰਦਾ ਕੋਈ ਗੱਲ ਨਹੀਂ, ਤੁਹਾਡਾ ਮੈਂ TS farm ਦਵਾ ਦੂੰਗਾ। ਤੇ 10,000 ਦੀ ਇਹਨੇ ਡਿਮਾਂਡ ਕੀਤੀ, 4,000 ਇਹਨਾਂ ਨੇ ਇਹ ਪਹਿਲਾਂ ਲੈ ਲਿਆ ਇੱਥੋਂ ਔਰ ਕੱਲ੍ਹ ਇਹ ਇਹਨੂੰ ਕਹਿ ਰਿਹਾ ਸੀ ਮੈਨੂੰ ਗੂਗਲ ਪੇ ਕਰ ਦਿਓ 6,000 ਰੁਪਇਆ।
ਲੁਧਿਆਣਾ ਵਿਜੀਲੈਂਸ ਬਿਊਰੋ ਦੇ ਵੱਲੋਂ ਭ੍ਰਿਸ਼ਟਾਚਾਰ ਖਿਲਾਫ ਚਲਾਈ ਮੁਹਿੰਮ ਤਹਿਤ ਵਿਜੀਲੈਂਸ ਬਿਊਰੋ ਲੁਧਿਆਣਾ ਨੇ ਨਗਰ ਨਿਗਮ ਦੇ ਵਿੱਚ ਪਾਰਟ ਟਾਈਮ ਕਰਮਚਾਰੀ ਹਰੀਸ਼ ਕੁਮਾਰ ਨੂੰ ਰਿਸ਼ਵਤ ਲੈਂਦੇ ਕਾਬੂ ਕੀਤਾ। ਦੱਸ ਦਈਏ ਕਿ 6000 ਰੁਪਏ ਦੀ ਰਿਸ਼ਵਤ ਲੈਂਦਿਆਂ ਕਾਬੂ ਕੀਤਾ। ਉਧਰ ਇਸ ਬਾਬਤ ਐਸਐਸਪੀ ਵਿਜੀਲੈਂਸ ਨੇ ਜਾਣਕਾਰੀ ਦਿੱਤੀ ਹੈ ਤੇ ਕਿਹਾ ਕਿ ਜੱਦੀ ਘਰ ਦਾ ਤਬਾਦਲਾ ਕਰਾਉਣ ਦੇ ਬਦਲੇ ਨਗਰ ਨਿਗਮ ਤੋਂ ਟੈਕਸ ਸੁਪਰੀਡੈਂਟ ਰਜਿਸਟਰ ਨੰਬਰ 1 certificate ਪ੍ਰਾਪਤ ਕਰਨਾ ਸੀ, ਜਿਸ ਦੇ ਤਹਿਤ ਇਸ ਕਰਮਚਾਰੀ ਨੇ 6000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਕਿਹਾ ਕਿ ਇਸ ਨੂੰ ਕਾਬੂ ਕਰ ਲਿਆ ਤੇ ਜਾਂਚ ਜਾਰੀ ਹੈ।
ਇਹ ਇੱਕ ਜਗਦੀਸ਼ ਸਿੰਘ ਨੇ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਤੋਂ, ਇਹ ਕਾਫੀ ਓਲਡ ਮੈਨ ਨੇ। ਇਹਨਾਂ ਦਾ ਕਹਿਣਾ ਸੀਗਾ ਵੀ ਅੱਜ ਸਾਡੇ ਕੋਲ ਆਏ ਸੀਗੇ ਰੇਂਜ ਵਿੱਚ ਔਰ ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਆਪਣਾ ਹਰੀਸ਼ ਕੁਮਾਰ ਨਾਂ ਦਾ ਕਾਰਪੋਰੇਸ਼ਨ 'ਚ ਮੁਲਾਜ਼ਮ ਹੈਗਾ, ਆਪਣੇ ਆਪ ਨੂੰ ਕਲਰਕ ਦੱਸਦਾ ਹੈਗਾ। ਉਹ ਇਹਨਾਂ ਨੇ ਕੋਈ TS farm ਲੈਣਾ ਸੀਗਾ। ਵਿਸ਼ਵਕਰਮਾ ਕਲੋਨੀ 'ਚ ਇਹਨਾਂ ਦਾ ਕੋਈ ਮਕਾਨ ਸੀ ਪੁਰਾਣਾ, ਕੋਈ 61 62 ਗਜ ਦਾ, ਅਤੇ ਉਹਦਾ ਇਹਨਾਂ ਨੂੰ TS 1 farm ਚਾਹੀਦਾ ਸੀਗਾ। ਇਹਨੇ ਫਿਰ ਇਹਨੂੰ ਅਪਰੋਚ ਕੀਤੀ, ਇਹ ਕਹਿੰਦਾ ਜੀ ਕੋਈ ਗੱਲ ਨਹੀਂ, ਤੁਹਾਡਾ ਮੈਂ TS farm ਦਵਾ ਦੂੰਗਾ। ਅਤੇ 10,000 ਦੀ ਇਹਨੇ ਡਿਮਾਂਡ ਕੀਤੀ, 4,000 ਇਹਨਾਂ ਨੇ ਇਹ ਪਹਿਲਾਂ ਲੈ ਲਿਆ ਇੱਥੋਂ ਔਰ ਕੱਲ੍ਹ ਇਹ ਇਹਨੂੰ ਕਹਿ ਰਿਹਾ ਸੀ ਮੈਨੂੰ ਗੂਗਲ ਪੇ ਕਰ ਦਿਓ 6,000 ਰੁਪਇਆ। ਅਤੇ ਇਹਨਾਂ ਨੇ ਫਿਰ ਸਾਨੂੰ ਅਪਰੋਚ ਕੀਤੀ ਵੀ ਮੈਂ ਪੈਸੇ ਨਹੀਂ ਦੇਣੇ ਹੈਗੇ, ਕਰਪਸ਼ਨ ਜਿਹੜਾ ਬੰਦੇ ਕਰਦੇ ਮੈਂ ਫੜਾਉਣੇ ਆ। ਉਹ ਫਿਰ ਇਹਦਾ ਅਸੀਂ ਵੈਰੀਫਾਈ ਕਰਕੇ ਮੁਕੱਦਮਾ ਦਰਜ ਕੀਤਾ ਔਰ ਇਹਨੂੰ ਅੱਜ ਇਹਨੇ ਉਹ ਮੰਦਰ ਹੈਗਾ ਆਪਣੇ ਜਿਹੜਾ ਇੱਧਰ ਦੁੱਗਰੀ ਰੋਡ ਵੱਲ ਜੈਨ ਮੰਦਰ ਦੇ ਲਾਗੇ, ਇਹਨੇ ਕਿਹਾ ਸੀ ਵੀ ਤੁਸੀਂ ਉੱਥੇ ਆ ਜਾਓ, ਮੈਂ ਉੱਥੇ ਤੁਹਾਡੇ ਕੋਲ ਪੈਸੇ ਲੈ ਲੈਂਦਾ। ਉਹ ਫਿਰ ਜੈਨ ਮੰਦਰ ਦੇ ਨਜ਼ਦੀਕ ਕੋਈ ਪਾਰਕ ਹੈਗਾ, ਉਹ ਪਾਰਕ ਜਿਹੜਾ ਦੁੱਗਰੀ ਰੋਡ ਸਾਈਡ ਹੈਗਾ, ਉੱਥੇ ਫਿਰ ਇਹ ਕੰਪਲੇਨੈਂਟ ਕੋਲ ਗਿਆ ਹੈਗਾ। ਇਹਨੇ ਫਿਰ ਜਦੋਂ 6,000 ਰੁਪਇਆ ਇਹਨੇ ਰੰਗੇ ਹੱਥੀਂ ਇਹਨੂੰ ਲੈਂਦੇ ਨੂੰ ਫੜਿਆ ਹੈਗਾ ਸਰਕਾਰੀ ਗਵਾਹ ਦੀ ਹਾਜ਼ਰੀ 'ਚ। ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ।
ਸਰ, ਕਿਹੜੇ ਜ਼ੋਨ ਦੇ ਵਿੱਚ ਸੀਗਾ ਇਹ?
ਇਹ ਜ਼ੋਨ ਸੀ ਕਾਰਪੋਰੇਸ਼ਨ ਵਿੱਚ ਲੱਗਾ ਸੀਗਾ ਇਹ।
ਜੀ, ਕੋਈ ਕਰਮਚਾਰੀ ਸੀ ਜਾਂ ਲੱਗਾ ਸੀ?
ਔਰ ਹਾਂ, ਇਹ ਕਰਮਚਾਰੀ ਹੈ, ਵੈਸੇ ਹੈਗੇ ਪਾਰਟ ਟਾਈਮ ਕਰਦੇ ਹੈਗੇ ਆ ਅਤੇ ਇਹ ਆਪਣੇ ਆਪ ਨੂੰ ਕਲਰਕ ਦੱਸ ਰਿਹਾ ਸੀ।
ਜੀ।
ਬਾਕੀ ਅਸੀਂ ਵੈਰੀਫਾਈ ਕਰ ਰਹੇ ਹੋਰ ਕਿਹਦੇ ਕਿਹਦੇ ਨਾਲ ਲਿੰਕ।
ਨਾਲ ਵੀ ਕੋਈ ਰਲੇ?
ਹਾਂਜੀ,
ਨਾਲ ਵੀ ਕੋਈ ਰਲਿਆ ਇਹਦੇ ਦਫ਼ਤਰ ਦੇ?
ਉਹ ਅਸੀਂ ਵੈਰੀਫਾਈ ਕਰਾਂਗੇ, ਹੋਰ ਕਿਹੜਾ ਇਹਦੇ ਨਾਲ ਇਨਵੋਲਵ ਹੈਗਾ, ਵੈਰੀਫਾਈ ਕਰਕੇ ਅਗਲੀ ਕਾਰਵਾਈ ਕਰਾਂਗੇ।
ਇਹਨਾਂ ਵੀ ਕਿਹੜਾ ਮੁਕੱਦਮਾ ਸੀ ਜੀ, ਕਿਹੜਾ ਪਾਇਆ?
ਇਹਨਾਂ ਦੇ 7 PC act ਦੇ ਤਹਿਤ ਨਾਲ 7A ਅਸੀਂ ਔਰ 120 ਬੀ ਵੀ ਲਾਈ ਹੈ, 420 ਵੀ ਲਾਈ ਹੈ ਔਰ ਬਾਕੀ ਅਸੀਂ ਇਹਨੂੰ ਵੈਰੀਫਾਈ ਕਰਾਂਗੇ। ਇਹ 'ਤੇ ਵੀ ਇੱਕ ਪਹਿਲਾ ਪਰਚਾ ਹੋ ਚੁੱਕਾ 2005 ਵਿੱਚ।